ਜਿਹੜੇ ਉੱਕਾ ਦੁੱਕਾ ਕਿਸਾਨ ਇਕੱਠੇ ਹੋ ਕੇ ਸਾਡੀ ਵਿਰੋਧਤਾ ਕਰ ਰਹੇ ਆ, ਉਹ ਸਾਡੀ ਵਿਰੋਧਤਾ ਨਹੀਂ ਕਰ ਰਹੇ, ਉਹ ਤਾਂ ਸਾਡਾ ਪ੍ਰਚਾਰ ਕਰ ਰਹੇ ਆ। ਉਹ ਪ੍ਰਚਾਰ ਕਰਨ ਦੇ ਉਹਨਾਂ ਦੀ ਡਿਊਟੀ ਸਰਕਾਰ ਨੇ, ਜਿਹੜੇ ਵਿਰੋਧੀ ਆ ਨਾ, ਉਹਨਾਂ ਨੇ ਲਾਈ ਵੀ ਹੈ। ਉਹ ਵਿਰੋਧੀ ਜਿਹੜੇ ਸਾਡੀ ਪ੍ਰਚਾਰ ਕਰ ਰਹੇ ਆ, ਉਹ ਆਪਣੇ ਸਿਰ 'ਚ ਆਪਣੇ ਆਪ ਹੀ ਆਪਣਾ ਕ੍ਰਾਈਮ ਕਰਕੇ ਸਿਰ 'ਚ ਰੱਖ ਰਹੇ। ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ ਅਨਾਊਂਸਮੈਂਟਾਂ ਕਰੀਆਂ ਤਾਂ ਗੁਰਦੁਆਰਾ ਉਹਨਾਂ ਦੇ ਪਿਓ ਦਾ? ਜਿਹੜੇ ਉੱਥੇ ਅਨਾਊਂਸਮੈਂਟਾਂ ਕਰਦੇ ਸਾਡੇ ਕੋਲ ਆ, ਸ੍ਰੀ ਸਾਹਿਬ ਦਿਖਾਉਂਦੇ ਆ। ਤੇ ਮਹਾਰਾਜ ਨੇ ਕਿਹਾ ਵੀ ਕਿਸੇ ਗਰੀਬ ਦੇ ਉੱਤੇ ਤੁਸੀਂ ਜਾ ਕੇ ਜਿਹੜੇ ਸਾਨੂੰ ਸ਼ਸਤਰ ਅਪਣਾਏ ਹੋਏ ਆ ਸ੍ਰੀ ਸਾਹਿਬ, ਉਹ ਕੱਢ ਕੱਢ ਕੇ ਕੋਈ ਨੂੰ ਮਾਰ ਦੇਂਗੇ, ਸਾਡੀ ਜਾਤ ਦੇ ਖਿਲਾਫ ਬੋਲਦੇ ਆ, ਇਹਨਾਂ ਠੇਕਾ ਲੈਣਾ। ਅਸੀਂ ਐਸਸੀ ਐਸਟੀ ਦਾ ਪਰਚਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਦਾਇਰੇ 'ਚ ਜੋ ਸੰਵਿਧਾਨ ਕਹਿੰਦਾ ਉਸ ਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਵਾਂਗੇ।
ਉਹ ਕਹਿਣਾ ਕਿ ਵੀ ਸ਼ਾਂਤਮਈ ਅਸੀਂ ਕਰ ਰਹੇ ਹਾਂ ਤੇ ਗੱਡੀਆਂ ਤੋੜ ਦੇਣੀਆਂ, ਤਲਵਾਰਾਂ ਔਰ ਬਰਛੇ ਲੈ ਕੇ, ਜੇ ਉਹ ਕੱਲ ਜਿਹੜਾ ਹਮਲਾ ਹੋਇਆ ਉਹਦੇ ਤੇ ਆਪਣੇ ਹੰਸਰਾਜ ਹੰਸ ਜੀ ਤੇ, ਅੱਜ ਜਿਹੜਾ ਇਹਨਾਂ ਦਾ ਘਿਰਾਓ ਕਰਨਾ, ਰਾਸਤੇ ਰੋਕਣਾ, ਇਹ ਸ਼ਾਂਤਮਈ ਨਹੀਂ ਹੋ ਸਕਦਾ। ਸ਼ਾਂਤਮਈ ਦਾ ਮਤਲਬ ਹੈ ਕਿ ਤੁਸੀਂ ਆਪਣੀ ਗੱਲ ਕਰੋ ਔਰ ਆਪਣੀ ਗੱਲ ਉਹਨਾਂ ਤੱਕ ਪਹੁੰਚਾਓ। ਜਿਹਦੀ ਜਿਹੜੀ ਸਮੱਸਿਆ ਉਹ ਕਰਨ ਲਈ, ਸੁਣਨ ਲਈ ਬੈਠੇ ਨਾ। ਐਸਾ ਕੋਈ ਵਿਅਕਤੀ ਨਹੀਂ ਹੈ ਜਿਹੜਾ ਸਾਡੀ ਭਾਰਤੀ ਜਨਤਾ ਪਾਰਟੀ ਔਰ ਵਿਸ਼ੇਸ਼ ਰੂਪ 'ਚ ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਕਿਸਾਨਾਂ ਦਾ ਬਹੁਤ ਸਤਿਕਾਰ ਕਰਦੇ ਨੇ, ਕਿਸਾਨਾਂ ਦੀ ਚਿੰਤਾ ਕਰਦੇ ਨੇ ਔਰ ਇਸੇ ਕਰਕੇ ਕਿਸਾਨ ਫਸਲ ਬੀਮਾ ਯੋਜਨਾ ਵੀ ਲਿਆਂਦੀ।
ਮੈਂ ਵੀਡੀਓ ਦੇ ਰਿਹਾ, ਵੀਡੀਓ, ਮੈਂ ਝੂਠ ਨਹੀਂ ਬੋਲ ਰਿਹਾ। ਡੀਐਸਪੀ ਦੀ ਮੇਰੀ ਬੇਨਤੀ, ਬਸੀ ਪਠਾਣਾ ਡੀਐਸਪੀ ਐਸਐਚਓ ਦੀ ਹਾਜ਼ਰੀ ਵਿੱਚ ਉਹ ਮੇਰੇ ਪਰ ਐਂ ਕੱਢ ਕੇ ਕਰ ਰਿਹਾ, ਠੀਕ ਹੈ? ਐ ਕੱਢ ਕੇ ਸ਼ਸਤਰ ਦੇਣਾ, ਉਹਦਾ ਮਤਲਬ ਕੀ ਹੁੰਦਾ? ਇੱਕ ਸ਼ਸਤਰ ਮਰਿਆਦਾ ਇਹਨੂੰ ਅੰਦਰ ਰੱਖਣਾ ਹੁੰਦਾ, ਨਾ ਕਿ ਐਂ ਕੱਢ ਕੇ ਆ ਪਬਲਿਕ 'ਚ ਦਿਖਾਉਣਾ।
ਭੁਲੇਖਾ ਵੀ ਤਾਂ ਲੱਗਿਆ ਹੋ ਸਕਦਾ ਹੈ ਕੈਂਡੀਡੇਟ ਸਾਹਿਬ।
ਨਹੀਂ ਨਹੀਂ, ਕੋਈ ਭੁਲੇਖਾ ਨਹੀਂ ਹੈਗਾ। ਹੰਸਰਾਜ ਜੀ ਦੇ ਉੱਤੇ ਵੀ ਅਹ, ਇਹਨਾਂ ਨੇ ਵਾਰ ਕੀਤਾ, ਉਹ ਵੀ ਕੀ ਭੁਲੇਖਾ ਹੈ?
ਨਾ। ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਹੈ, ਇੱਕ ਜਿਹੜਾ ਸ਼ਸਤਰ ਅੰਦਰ ਪਾਇਆ ਦਾ, ਜਿਹੜਾ ਕੱਢ ਕੇ ਐਂ ਕਹਿ ਦੇਣਾ ਵੀ ਇਹ ਆ ਰੁਮਾਲ ਬਾਹਰ ਕੱਢ ਲਿਆ, ਐਂ ਦਿਖਾਉਣਾ, ਇਹ ਭੁਲੇਖਾ ਹੈ।
ਗੇਜਾ ਰਾਮ ਜੀ ਸਾਡੇ ਵਿੱਚ ਸਪੈਸ਼ਲ ਮਿੱਠੂ ਜੀ ਨੇ ਬੇਨਤੀ ਕੀਤੀ ਸੀ, ਉਹ ਆਪਣਾ ਕਾਰਜਕ੍ਰਮ ਛੱਡ ਕੇ।
ਮਨਜੀਤ ਸਿੰਘ ਮਿੱਠੂ ਜੀ, ਜਿਨ੍ਹਾਂ ਨੇ ਹਜ਼ਾਰ ਦੇ ਲਗਭਗ ਇੱਥੇ ਨੌਜਵਾਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਜੁਆਇਨਿੰਗ ਕਰਕੇ ਜਿਹੜੀ ਕਿ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵੱਡਾ ਬਲ ਦਿੱਤਾ ਹੈ। ਮੈਂ ਮੇਰੇ ਵੀਰ ਸਾਂਪਲਾ ਜੀ, ਸਾਡੇ ਚੀਮਾ ਸਾਹਿਬ, ਪਿੰਟੂ ਜੀ, ਜਿਹੜੇ ਕਿ ਕਿਸਾਨ ਮੋਰਚੇ ਦੇ ਪ੍ਰਧਾਨ ਹੈ, ਚੀਮਾ ਸਾਹਿਬ ਜ਼ਿਲ੍ਹਾ ਪ੍ਰਧਾਨ ਹੈ, ਤੇ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਇੱਕ ਇੱਕ ਜਿਹੜੀ ਵੋਟ ਹੈ, ਆਪਾਂ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨੂੰ ਪਾ ਕੇ ਜਿਹੜਾ ਮਿਸ਼ਨ ਇਸ ਵਾਰ ਚਾਰ ਸੌ ਪਾਰ ਦੇ ਵਿੱਚ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਦਾ ਆਪਣਾ ਯੋਗਦਾਨ ਪਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਕਾਮਯਾਬ ਕਰੀਏ। ਸੋ ਮੈਂ ਇਹੀ ਬੇਨਤੀ ਹੈ ਵੀ ਜਿੰਨੇ ਵੀ ਲੀਡਰ ਸਾਹਿਬਾਨ ਆਏ ਹੈ, ਉਹਨਾਂ ਸਾਰਿਆਂ ਦਾ ਹੀ, ਢਿੱਲੋਂ ਜੀ ਤੁਹਾਡੀ ਬਹੁਤ ਵੱਡੀ ਮਿਹਨਤ ਹੈ। ਤੁਸੀਂ ਢਿੱਲੋਂ ਜੀ, ਜਿਹੜੀ ਕਿਸਾਨ ਮੋਰਚੇ ਦੀ ਗੱਲ ਹੈ, ਆ ਹੁਣੇ ਲੇਟ ਆਉਣ ਦਾ ਵੱਡਾ ਕਾਰਨ ਹੈ ਵੀ ਆਮ ਆਦਮੀ ਦੇ ਦਿਹਾੜੀਦਾਰ ਜਿਹੜੇ ਕਿਸਾਨ ਝੂਠੇ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ, ਉਹ ਸਾਡੇ ਅਨੰਦਪੁਰ ਕਲੋੜ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਡਿਸਟਰਬ ਕੀਤਾ, ਸਾਡੇ ਨਾਲ ਬਹੁਤ ਹੀ ਬਦਤਮੀਜ਼ੀ ਕੀਤੀ। ਉੱਥੇ ਡੀਐਸਪੀ ਸਾਹਿਬ ਅਤੇ ਹੋਰ ਪੁਲਿਸ ਵਾਲੇ ਨੇ, ਅਸੀਂ ਵੀ ਆਪਣੀ ਜਿੱਦ ਦੇ ਅੜੇ ਰਹੇ। ਇਹ ਪਹਿਲਾ ਮੌਕਾ ਦੇਖਿਆ ਕਿਸਾਨ ਯੂਨੀਅਨ ਨੇ ਗੁਰਦੁਆਰੇ 'ਚ ਅਨਾਊਂਸਮੈਂਟ ਕਰਾ ਕੇ ਸਾਡਾ ਉੱਥੇ ਬਾਈਕਾਟ ਕੀਤਾ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਕੋਈ ਵੀ ਸਾਡਾ ਵਰਕਰ ਇੱਧਰ ਉੱਧਰ ਨਹੀਂ ਹੋਇਆ। ਅਸੀਂ ਫੇਰ ਵੀ ਜਿਹੜੀ ਉੱਥੇ ਦੀ ਮੀਟਿੰਗ ਹੈ, ਭਰਵੀਂ ਮੀਟਿੰਗ ਕਰਕੇ ਆਏ ਹਾਂ, ਜਿਸ ਕਰਕੇ ਮੈਨੂੰ ਇੱਥੇ ਆਉਣ ਲੇਟ ਹੋਇਆ। ਸੋ ਲੇਟ ਆਉਣ ਦੀ ਆਪ ਜੀ ਦੇ ਚਰਨਾਂ ਮਾਫੀ ਮੰਗਦੇ ਹਾਂ ਤੇ ਆਸ ਕਰਦੇ ਹਾਂ ਤੁਸੀਂ ਇੱਕ ਜੂਨ ਨੂੰ ਜਿਹੜੀ ਆਪਣੀ ਕੀ ਕੀ ਕੀਮਤੀ ਵੋਟ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਸ਼ੋ ਨਿਸ਼ਾਨ ਫੁੱਲ, ਕਮਲ ਦਾ ਫੁੱਲ, ਜਿਹੜਾ ਨਿਸ਼ਾਨਾ ਚਾਰ ਨੰਬਰ ਬਟਨ ਹੈ, ਸੋ ਚਾਰ ਨੰਬਰ ਬਟਨ ਨੂੰ ਆਪਾਂ ਦਬਾ ਕੇ ਨਰਿੰਦਰ ਭਾਈ ਮੋਦੀ ਦੇ ਆਪਾਂ ਵੋਟ ਪਾ ਕੇ ਹਿੰਦੁਸਤਾਨ ਦੀ ਕਿਸਮਤ ਬਦਲਣ ਲਈ ਮੋਦੀ ਜੀ ਨੇ ਕਰਕੇ ਜਿਹੜੀ ਗੱਲ ਕਹੀ ਸੀ, ਉਹ ਤੁਹਾਡੇ ਸਾਹਮਣੇ ਪਟਿਆਲਾ ਵਿਖੇ ਫਤਿਹ ਰੈਲੀ ਦੇ ਵਿੱਚ ਤੁਸੀਂ ਦੇਖ ਹੀ ਲਿਆ। ਤੁਹਾਡੇ ਸੇਵਾਦਾਰ ਨੂੰ ਬਸੇ ਤੋਂ ਤੇ ਥਾਪੜਾ ਦੇ ਕੇ ਆਪ ਜੀ ਦੇ ਚਰਨਾਂ 'ਚ ਭੇਜਿਆ। ਮੈਂ ਤੁਹਾਨੂੰ ਇਹੀ ਬੇਨਤੀ ਕਰ ਰਿਹਾ, ਸਾਰਿਆਂ ਨੇ ਆਪਣੇ ਆਪਣੇ ਕੰਮਾਂ ਨੂੰ ਜਾਣਾ ਹੈ। ਸੋ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਤਰੀਕ ਨੂੰ ਮੇਰੇ ਵੀਰ ਇਹਦੀ ਜਿਹੜੀ ਸਾਨੂੰ ਸਪੋਰਟ ਮਿਲੀ ਹੈ, ਇਹ ਸਪੋਰਟ ਹਮੇਸ਼ਾ ਹੀ ਅਸੀਂ ਇਹਦੇ ਰਿਣੀ ਰਹਾਂਗੇ। ਸੋ ਧੰਨਵਾਦ ਸਾਰਿਆਂ ਦਾ, ਖਾਸ ਕਰਕੇ ਸਾਂਪਲਾ ਜੀ ਦਾ ਔਰ ਦਰਾਜ ਦੀ ਟੀਮ ਦਾ ਧੰਨਵਾਦ। ਸਾਡੀ ਭੈਣ ਜਿਹੜੀ ਨੀਤੂ ਸਿੰਘ ਹੈ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਸੋ ਮੈਂ ਇੱਕ ਬੇਨਤੀ ਤੁਹਾਨੂੰ ਲਾਸਟ ਕਰਨੀ ਹੈ ਵੀ ਭੁੱਲਿਓ ਨਾ ਕਮਲ ਦਾ ਫੁੱਲ, ਇਹ ਜਿਹੜਾ ਤੁਸੀਂ ਇੱਕ ਇੱਕ ਆਪਣੀ ਵੋਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਪਾਂ ਫਤਿਹਗੜ੍ਹ ਨੂੰ ਪੂਰੇ ਦੇਸ਼ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ, ਤਾਂ ਹੀ ਤਾਂ ਫੁੱਲ ਨੂੰ ਤੁਸੀਂ ਚਮਕਾਉਣਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਮੋਦੀ ਜਿੰਦਾਬਾਦ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਿੱਠੂ ਜੀ ਵੱਲੋਂ ਧੰਨਵਾਦ ਕਰਨ ਲੱਗਿਆ।
ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਆਗੇ ਲਿਖਿਆ।
ਸਾਂਪਲਾ ਜੀ, ਅੱਜ ਜਿਹੜਾ ਫੰਕਸ਼ਨ ਇੱਥੇ ਕੀਤਾ ਹੈ ਤੇ ਜਿਹੜੀ ਜੁਆਇਨਿੰਗ ਹੋਈ ਹੈ, ਕੀ ਕੀ ਸਾਰੀ ਜੁਆਇਨਿੰਗ?
ਅੱਜ ਬਹੁਤ ਹੀ ਸਤਿਕਾਰਯੋਗ ਔਰ ਯੁਵਾ ਸਾਡੇ ਸਾਥੀ ਗੁਰਦੀਪ ਸਿੰਘ ਮਿੱਠੂ ਜੀ, ਜਿਨ੍ਹਾਂ ਨੇ ਗੁਰਦੀਪ ਸਿੰਘ ਮਿੱਠੂ ਜਟਾਣਾ ਜੀ, ਜਿਨ੍ਹਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਮੋਦੀ ਜੀ ਦੇ ਵਿੱਚ ਆਪਣਾ ਵਿਸ਼ਵਾਸ ਜਤਾਉਂਦੇ ਹੋਏ ਔਰ ਗੇਜਾ ਰਾਮ ਜੀ ਨੂੰ ਮਜ਼ਬੂਤ ਜਿਹੜੀ ਆ ਔਰ ਜਿਤਾ ਜਿੱਤ ਸੁਨਿਸ਼ਚਿਤ ਕਰਨ ਦੇ ਲਈ ਜਿਹੜਾ ਗੁਰਦੀਪ ਸਿੰਘ ਮਿੱਠੂ ਜੀ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ ਔਰ ਉਹਨਾਂ ਨੇ ਆਪਣੇ ਹਜ਼ਾਰਾਂ ਸਾਹਿਬ ਜਿਹੜੀ ਸਾਥੀਆਂ ਦੇ ਨਾਲ ਜਿਹੜੇ ਆ ਉਹ ਇੱਥੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਬਹੁਤ ਵੱਡੀ ਮਜ਼ਬੂਤੀ ਦਿੱਤੀ ਹੈ। ਔਰ ਮੈਂ ਇਹਦੇ ਲਈ ਗੁਰਦੀਪ ਸਿੰਘ ਮਿੱਠੂ ਜੀ ਔਰ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦਾ ਔਰ ਪੂਰੇ ਸਾਰਿਆਂ ਨੂੰ welcome ਕਰਦਾ ਇਸ ਪਾਰਟੀ ਦੇ ਵਿੱਚ ਆਉਣ ਤੇ, ਕਿ ਉਹਨਾਂ ਦੇ ਆਉਣ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤੀ ਜਿਹੜੀ ਮਿਲੀ।
ਜਿਸ ਤਰ੍ਹਾਂ ਕਿਸਾਨਾਂ ਦੀ ਗੱਲ ਕਰੀਏ, ਹੰਸਰਾਜ ਹੰਸ ਦੀ ਗੱਡੀ ਤੇ ਹਮਲਾ ਕਰਨ ਦੀ ਗੱਲ ਸਾਹਮਣੇ ਆਈ, ਤਾਂ ਹੁਣ ਗੇਜਾ ਰਾਮ ਜੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਆਨੰਦਪੁਰ ਕਲੌੜ ਦੇ ਵਿੱਚ ਕਾਫੀ ਸਮਾਂ ਪਰੇਸ਼ਾਨ ਹੋਣਾ ਪਿਆ ਜੀ। ਕੀ ਕਹੋਗੇ?
ਦੇਖੋ, ਮੈਂ ਆਪਣੀ ਗੱਲ 'ਚ ਵੀ ਕਿਹਾ ਕਿ ਲੋਕਤੰਤਰਿਕ ਮਰਿਆਦਾਵਾਂ ਦੇ ਵਿੱਚ ਆਪਣੀ ਗੱਲ ਕਹਿਣਾ ਔਰ ਆਪਣੀ ਗੱਲ ਮਨਾਉਣਾ, ਆਪਣੇ ਪ੍ਰੋਟੈਸਟ ਕਰਨਾ, ਇਹ ਉਹਨਾਂ ਦਾ ਕਾਨੂੰਨੀ ਅਧਿਕਾਰ ਹੋ ਸਕਦਾ ਹੈ, ਉਹ ਉਹਨਾਂ ਦੀ ਆਜ਼ਾਦੀ ਹੋ ਸਕਦੀ ਹੈ, ਪਰ ਉਹਨਾਂ ਦੀ ਆਜ਼ਾਦੀ, ਦੂਸਰੇ ਦੀ ਆਜ਼ਾਦੀ ਇਹਨੂੰ ਖਤਮ ਕਰਨਾ, ਇਹ ਉਹਨਾਂ ਕਿਸੇ ਦੀ ਵੀ ਆਜ਼ਾਦੀ ਨਹੀਂ ਹੋ ਸਕਦੀ। ਕੋਈ ਉਹ ਐਸੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਪਰ ਕਿਉਂਕਿ ਇਸ ਵੇਲੇ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਦਾ ਇਹ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਮੰਗ ਕਰਨਾ ਠੀਕ ਹੈ, ਪਰ ਉਹ ਕਹਿਣਾ ਕਿ ਵੀ ਸ਼ਾਂਤਮਈ ਅਸੀਂ ਕਰ ਰਹੇ ਤੇ ਗੱਡੀਆਂ ਤੋੜ ਦੇਣੀਆਂ, ਤਲਵਾਰਾਂ ਔਰ ਬਰਛੇ ਲੈ ਕੇ, ਜੇ ਉਹ ਕੱਲ ਜਿਹੜਾ ਹਮਲਾ ਹੋਇਆ ਉਹਦੇ ਤੇ ਆਪਣੇ ਹੰਸਰਾਜ ਹੰਸ ਜੀ ਤੇ, ਅੱਜ ਜਿਹੜਾ ਇਹਨਾਂ ਦਾ ਘਿਰਾਓ ਕਰਨਾ, ਰਾਸਤੇ ਰੋਕਣਾ, ਇਹ ਸ਼ਾਂਤਮਈ ਨਹੀਂ ਹੋ ਸਕਦਾ। ਸ਼ਾਂਤਮਈ ਦਾ ਮਤਲਬ ਹੈ ਕਿ ਤੁਸੀਂ ਆਪਣੀ ਗੱਲ ਕਰੋ ਔਰ ਆਪਣੀ ਗੱਲ ਉਹਨਾਂ ਤੱਕ ਪਹੁੰਚਾਓ। ਜਿਹਦੀ ਜਿਹੜੀ ਸਮੱਸਿਆ ਉਹ ਕਰਨ ਲਈ, ਸੁਣਨ ਲਈ ਬੈਠੇ ਨਾ। ਐਸਾ ਕੋਈ ਵਿਅਕਤੀ ਨਹੀਂ ਹੈ ਜਿਹੜਾ ਸਾਡੀ ਭਾਰਤੀ ਜਨਤਾ ਪਾਰਟੀ ਔਰ ਵਿਸ਼ੇਸ਼ ਰੂਪ 'ਚ ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਕਿਸਾਨਾਂ ਦਾ ਬਹੁਤ ਸਤਿਕਾਰ ਕਰਦੇ ਨੇ, ਕਿਸਾਨਾਂ ਦੀ ਚਿੰਤਾ ਕਰਦੇ ਨੇ ਔਰ ਇਸੇ ਕਰਕੇ ਕਿਸਾਨ ਫਸਲ ਬੀਮਾ ਯੋਜਨਾ ਵੀ ਲਿਆਂਦੀ। ਕਿਸਾਨਾਂ ਨੂੰ ਹਮੇਸ਼ਾ ਉਹ ਧਰਨੇ ਪ੍ਰਦਰਸ਼ਨ ਲਾਉਂਦੇ ਸੀ ਖਾਦ ਬੀਜ ਦੇ ਲਈ, ਉਹ ਕਿਤੇ ਸਮੱਸਿਆ ਨਾ ਆਵੇ। ਤੁਸੀਂ ਦੇਖਿਆ ਦਸ ਸਾਲਾਂ 'ਚ ਇਹ ਸਮੱਸਿਆ ਨਹੀਂ ਆਈ ਕਿਤੇ ਵੀ, ਉਹਨਾਂ ਦੀ ਪੂਰਤੀ ਕੀਤੀ। ਕਿਸਾਨ ਦਾ ਜਿਹੜਾ ਫਸਲ ਬੀਮਾ ਪਹਿਲਾਂ ਹੈਕਟਰਾਂ 'ਚ ਹੁੰਦਾ ਸੀ, ਹੁਣ ਉਹ ਜਿਹੜਾ ਏਕੜਾਂ 'ਚ ਕਰਤਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ, ਪਹਿਲਾਂ ਇੱਕ ਪਿੰਡ ਨੂੰ ਬਲਾਕ ਬਣ ਕੇ ਕਰਦਾ ਸੀ, ਫਿਰ ਹੁਣ ਛੋਟੇ ਛੋਟੇ ਬਲਾਕ ਕਰ ਬਣਾਤੇ ਔਰ ਉਹਦਾ ਮਤਲਬ ਹੈ ਕਿ ਕਿਸਾਨਾਂ ਨੂੰ ਉਹ ਸਹੀ ਫਾਇਦਾ ਦੇਣਾ ਚਾਹੁੰਦੇ ਨੇ। ਕਿਸਾਨ ਸੰਮਾਨ ਨਿਧੀ ਦਾ ਜਿਹੜੀ ਉਹ ਸ਼ੁਰੂ ਕਰਤੀ ਤੇ ਇਹ ਸਾਰੀਆਂ ਚੀਜ਼ਾਂ ਅਗਰ ਉਹਨਾਂ ਦੇ ਲਈ ਕੀਤੀਆਂ ਜਾਂਦੀਆਂ ਤੇ ਆਪਣੀ ਕੋਈ ਗੱਲ ਦੱਸਣਗੇ ਤਾਂ ਹਰ ਜਾਇਜ਼ ਜਿਹੜੀ ਮੰਗ ਮੰਗਣ ਮੰਨਣ ਦੇ ਲਈ ਸਾਡੀ ਅਸੀਂ ਵਚਨਬੱਧਤਾ ਹੈ। ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਉਹਦਾ ਸਮਾਧਾਨ ਕਰਨਾ ਸਾਡਾ ਕੰਮ ਹੈ।
ਜਿਸ ਤਰ੍ਹਾਂ ਰਾਘਵ ਚੱਢਾ ਜੀ ਦਾ ਇੱਕ ਪੋਸਟਰ ਜਿਹੜਾ ਬਿਆਨ ਦਾ ਵਾਇਰਲ ਹੋਇਆ ਹੋਇਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹ ਕਾਂਗਰਸ ਨੂੰ ਵੋਟ ਦੇਣਗੇ, ਜਿਹੜੇ ਰਾਹੁਲ ਗਾਂਧੀ ਨੇ ਉਹ ਆਪ ਨੂੰ ਵੋਟ ਦੇਣਗੇ, ਕੀ ਟਿੱਪਣੀ ਕਰੋਗੇ?
ਦੇਖੋ, ਮੈਂ ਉਹਦੀ ਜਿਹੜੀ ਇਸ ਤਰ੍ਹਾਂ ਦੀ ਮੇਰੇ ਕੋਲ ਧਿਆਨ 'ਚ ਨਹੀਂ ਹੈਗੀ, ਪਰ ਹਾਂ ਅਗਰ ਕੋਈ ਅੱਧੀ ਗੱਲ ਹੈ ਤਾਂ ਉਹ ਉਹਨਾਂ ਦਾ ਜਵਾਬ ਉਹ ਦੇਣ।
ਜਿਹੜੇ ਸਾਬਕਾ ਸੀਐਮ ਆਪਣੇ ਚਰਨਜੀਤ ਸਿੰਘ ਚੰਨੀ ਨੇ ਅੱਜ ਉਹਨਾਂ ਦਾ ਬਿਆਨ ਆਇਆ ਕਿ ਜੇ ਸਾਡੀ ਸਰਕਾਰ ਆਈ ਤਾਂ ਵਾਹਗਾ ਬਾਰਡਰ ਖੋਲਾਂਗੇ ਤੇ ਪਾਕਿਸਤਾਨੀ ਪੰਜਾਬ ਇਲਾਜ ਕਰਾਉਣ ਆਉਣਗੇ।
ਦੇਖੋ, ਪਾਕਿਸਤਾਨ ਦੇ ਹਜ਼ਾਰਾਂ ਲੋਕ ਹਰ ਸਾਲ ਹਿੰਦੁਸਤਾਨ 'ਚ ਇਲਾਜ ਕਰਨ ਦੇ ਲਈ ਆਉਂਦੇ ਨੇ, ਇਹ ਕਿਤੇ ਸਮੱਸਿਆ ਹੀ ਨਹੀਂ ਹੈਗੀ। ਇਹ ਤਾਂ ਸਮੱਸਿਆ ਉਹ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਅਸੀਂ ਵਾਹਗਾ ਬਾਰਡਰ ਖੋਲ੍ਹਣ ਲੱਗੇ, ਸਿੱਧੂ ਕਹਿੰਦਾ ਮੈਂ ਖੋਲ੍ਹਤਾ। ਸੋ ਜਿਹੜੀ ਚੀਜ਼ ਉਹਨਾਂ ਦੇ ਵੱਸ 'ਚ ਨਹੀਂ ਹੁੰਦੀ, ਸਰਕਾਰ ਬਣਨੀ ਆ ਮੋਦੀ ਜੀ ਦੀ ਤੇ ਖੋਲ੍ਹ ਕੋਈ ਹੋਰ ਕਿੱਦਾਂ ਦੇਗਾ, ਇਹ ਸੰਭਵ ਹੀ ਨਹੀਂ ਹੈ। ਸੋ ਗੱਲਾਂ ਕਰਨੀਆਂ ਤਾਂ ਜੋ ਮਰਜ਼ੀ ਕਰੀ ਜਾਣ, ਗੱਲਾਂ ਦਾ ਇਕੜਾ ਕਰਨਾ ਤੇ ਫਿਰ ਖੰਡ ਕੇ ਇਕੱਠ ਕਰਨੀ ਕੋਈ ਪਾਉਣੀ ਹੈ। ਭਾਵ ਬਿਨਾਂ ਮਤਲਬ ਦੀਆਂ ਜੇ ਸਬਜ਼ ਬਾਗੀ ਦਿਖਾਣੇ ਤੇ ਜੋ ਮਰਜ਼ੀ ਦਿਖਾਈ ਜਾਣ, ਹਕੀਕਤ ਦੇ ਵਿੱਚ ਜੋ ਕਰਨ ਜੋਗੇ ਹੁੰਦੇ ਤੇ ਪਹਿਲਾਂ ਉਹ ਨਨਕਾਣਾ ਸਾਹਿਬ ਜਿਹੜਾ ਆ ਉਹ ਉਹਦੇ ਲਈ ਕਿਉਂ ਨਹੀਂ ਕੀਤਾ ਕੁਛ? ਕਰਤਾਰਪੁਰ ਸਾਹਿਬ ਜਿਹੜਾ ਆ ਉਹਦੇ ਲਈ ਜਿਹੜਾ ਲਾਂਘਾ ਹੁਣ ਖੋਲ੍ਹਿਆ ਮੋਦੀ ਜੀ ਨੇ, ਉਹ ਵੀ ਕਰ ਸਕਦੇ ਸੀ। ਜੇ ਉਹ ਚਾਹੁੰਦੇ ਤਾਂ ਦਸ ਸਾਲ ਉਹਨਾਂ ਦਾ ਸਰਦਾਰ ਪ੍ਰਧਾਨ ਸਿੱਖ ਜਿਹੜਾ ਆ ਉਹ ਪ੍ਰਧਾਨ ਮੰਤਰੀ ਰਿਹਾ, ਵੀਰ ਬਾਲ ਦਿਵ- ਜਿਹੜੇ ਬਾਲ ਉਹਨਾਂ ਦੀ ਵੀਰ ਬਾਲ ਦਿਵਸ ਦਾ ਸਨਮਾਨ ਤਾਂ ਉਹ ਵੀ ਦੇ ਸਕਦੇ ਸੀ, ਪਰ ਐਸੀ ਕੋਈ ਸੋਚ ਵੀ ਨਹੀਂ ਆਈ। ਔਰ ਮੈਨੂੰ ਯਾਦ ਹੈ ਕਿ ਉਹਨਾਂ ਨੂੰ ਅਸੀਂ ਸਾਡੀ ਜਦੋਂ ਸਾਂਝੀ ਸਰਕਾਰ ਸੀ, ਅਨੰਦਪੁਰ ਸਾਹਿਬ ਦੇ ਵਿਰਾਸਤ ਖਾਲਸਾ ਦੇ ਉਦਘਾਟਨ ਦੇ ਸਮੇਂ ਤੇ ਸੱਦਿਆ ਸੱਦਿਆ ਗਿਆ ਸੀ, ਪਰ ਉਸ ਵੇਲੇ ਵੀ ਉਹ ਨਹੀਂ ਆਏ ਸੀ, ਕਿਉਂਕਿ ਉਹਨਾਂ ਨੂੰ ਕਿਤੇ ਵੀ ਕਿਸੇ ਨੂੰ ਵੀ ਸਿੱਖ ਸਮਾਜ ਦੇ ਨਾਲ ਓਨਾ ਪਿਆਰ ਰਿਹਾ ਹੀ ਨਹੀਂ। ਉਹ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ, ਹਕੀਕਤ 'ਚ ਕਰਨ ਦੇ ਵਾਸਤੇ ਕਦੀ ਉਹਨਾਂ ਨੇ ਸੋਚਿਆ ਹੀ ਨਹੀਂ।
ਕੱਲ੍ਹ ਦੀ ਵੱਡੀ ਰੈਲੀ ਹੋ ਰਹੀ ਹੈ, ਕੀ ਯੋਜਨਾ ਸਾਰਾ ਪੂਰੀ ਰੂਪਰੇਖਾ ਕੀ ਰਹੂਗੀ?
ਦੇਖੋ, ਮੋਦੀ ਜੀ ਦੇ ਪਰਸੋਂ ਰੈਲੀ ਹੋਈ ਆ ਇੱਥੇ, ਪਟਿਆਲਾ ਵੀ ਹੋਈ ਆ, ਗੁਰਦਾਸਪੁਰ ਵੀ ਹੋਈ ਆ ਔਰ ਜਲੰਧਰ ਵੀ ਹੋਈ ਹੈ ਔਰ ਕੱਲ੍ਹ ਨੂੰ ਨਰਿੰਦਰ ਮੋਦੀ, ਆਪਣੇ ਅਮਿਤ ਸ਼ਾਹ ਜੀ ਲੁਧਿਆਣਾ ਆ ਰਹੇ ਨੇ ਔਰ ਰਾਜਨਾਥ ਸਿੰਘ ਜੀ ਤੁਹਾਡੇ ਇੱਥੇ ਖੰਨਾ ਵਿਖੇ ਆ ਰਹੇ ਨੇ। ਸੋ ਇਹਦਾ ਮਤਲਬ ਕੇਂਦਰ ਦੀ ਜਿਹੜੀ ਸਾਰੀ ਲੀਡਰਸ਼ਿਪ ਆਪਣੀ ਪੂਰੀ ਤਾਕਤ ਜਿਹੜੀ ਲੋਕਾਂ ਦੇ ਵਿੱਚ ਜਿਹੜੀਆਂ ਦੇਸ਼ ਦੀਆਂ ਨੀਤੀਆਂ ਨੂੰ ਲੈ ਕੇ ਆ ਰਹੀ ਹੈ ਔਰ ਉਹਦਾ ਜਿਹੜਾ ਹੁੰਗਾਰਾ ਵੀ ਹੈ, ਲੋਕਾਂ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਜਾ ਰਿਹਾ ਔਰ ਕਿਸਾਨਾਂ ਦੇ ਰੂਪ ਦੇ ਵਿੱਚ ਦੂਸਰੀਆਂ ਪਾਰਟੀਆਂ ਆਪਣੇ ਨੁਮਾਇੰਦੇ ਖੜੇ ਕੀਤੇ, ਨਹੀਂ ਤਾਂ ਬਹੁਤ ਸਾਰੀ ਜਗ੍ਹਾ ਤੇ ਉੱਤੇ ਅਸੀਂ ਦਿਖਾ ਦਿਆਂਗੇ ਕਿ ਕਿਸਾਨਾਂ ਦੇ ਵਿੱਚ ਉਹ ਧਰਨੇ 'ਚ ਵੀ ਉਹੀ ਬੈਠੇ ਨੇ ਔਰ ਉਹਨਾਂ ਦੀਆਂ ਸਟੇਜਾਂ ਤੇ ਵੀ ਉਹੀ ਲੋਕ ਬੈਠੇ ਨੇ।
ਤੇ ਇਹਦੇ ਪੈਰਲਲ ਪ੍ਰਿਯੰਕਾ ਗਾਂਧੀ ਵੀ ਆ ਰਹੇ ਨੇ ਜੀ, ਕੀ ਕੰਪੈਰੀਜ਼ਨ ਕਰਦੇ ਹੋ?
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਕਿਸਾਨਾਂ ਵੱਲੋਂ
ਕੱਲ੍ਹ ਪ੍ਰਿਯੰਕਾ ਗਾਂਧੀ ਵੀ ਖੰਨਾ 'ਚ ਰੈਲੀ ਕਰ ਰਹੇ ਨੇ।
ਉਹ ਕੰਪੈਰੀਜ਼ਨ ਤਾਂ ਤੁਸੀਂ ਕਰਕੇ ਦੱਸਣਾ ਕਿ ਕੀ ਫਰਕ ਹੈ ਦੋਨਾਂ ਦੇ।
ਪ੍ਰਧਾਨ ਜੀ, ਜਿਸ ਤਰ੍ਹਾਂ ਦੇ ਕਿਸਾਨਾਂ ਵੱਲੋਂ ਅ, ਜੋ ਭਾਜਪਾ ਦੇ ਲੀਡਰ ਨੇ, ਉਹਨਾਂ ਦਾ ਪਿੰਡਾਂ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਸਿਆਸਤ ਕੀਤੀ ਜਾ ਰਹੀ ਹੈ, ਉਸ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਉਹਦਾ ਜਵਾਬ ਦੇ ਦਿੱਤਾ ਨਾ ਮੈਂ, ਉਹਦਾ ਜਵਾਬ ਦੇ ਦਿੱਤਾ ਮੈਂ ਤਾਂ ਦੇ ਦਿੱਤਾ। ਉਹ ਤਾਂ ਪਹਿਲਾਂ ਕਹਿ ਦਿੱਤਾ ਕਿ ਜੋ ਤਰੀਕਾ ਉਹਨਾਂ ਦਾ ਹੈ, ਉਹ ਜਿਹੜਾ ਤਰੀਕਾ ਠੀਕ ਅਪਣਾਉਣਾ ਚਾਹੀਦਾ। ਹੋਰ ਕੁਝ?
ਗੇਜਾ ਰਾਮ ਜੀ, ਕੀ ਕਹੋਗੇ ਅੱਜ ਜਿਹੜੀ ਆ ਵੱਡੀ ਜੁਆਇਨਿੰਗ ਹੈ ਤੁਹਾਡੇ ਅੱਗੇ?
ਇਹ ਨਾਲ ਖੜ ਜਾਓ। ਆ ਹੋਰ ਕਿਹਦਾ ਆ?
ਵਾਲਮੀਕੀ ਵਾਸਤੇ ਬਹੁਤ ਵੱਡਾ ਮੀਲ ਪੱਥਰ ਹੋਏਗਾ।
ਤੇ ਅਨੰਦਪੁਰ ਕਲੌੜ ਦੀ ਘਟਨਾ ਜ਼ਿਕਰ ਕੀਤਾ ਸੀ, ਕਿਸ ਤਰ੍ਹਾਂ ਦੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ ਜੀ?
ਉੱਥੇ ਜਦੋਂ ਰੈਲੀ ਸਾਡੀ ਮੀਟਿੰਗ ਸੀ ਨਾ, ਉਹ ਕਿਸਾਨਾਂ ਨੇ ਵਿਰੋਧ ਤਾਂ ਕਰੀ ਸੀਗਾ, ਕਰੀ ਚਲੋ। ਉਹ ਜਿੱਥੇ ਸਾਡੇ ਇਕੱਠੇ ਹੋਏ ਸੀ ਉਹਨਾਂ ਨੂੰ ਜਾ ਫੜ ਕੇ ਫਿਰ ਉਹਨਾਂ ਨੇ ਬਾਅਦ ਅਨਾਊਂਸਮੈਂਟ ਗੁਰਦੁਆਰੇ ਚ ਕਰੀ, ਗੁਰਦੁਆਰੇ ਚ ਅਨਾਊਂਸਮੈਂਟ ਕਰੀ, ਇਹਨੂੰ ਇੱਥੇ ਭਜਾਓ, ਭਾਰਤੀ ਜਨਤਾ ਪਾਰਟੀ ਨੂੰ ਭਜਾਓ, ਗੇਜਾ ਰਾਮ ਨੂੰ ਭਜਾਓ। ਉਹਨਾਂ ਨੇ ਕਰਿਆ, ਪਰ ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਉਹਨਾਂ ਨੇ ਸਮਝਾਇਆ। ਫਿਰ ਅਸੀਂ ਰੋਡ ਤੇ ਸਾਨੂੰ ਪਰੇ ਕੱਢਤਾ। ਫਿਰ ਸਾਡੀ ਘੰਟਾ ਡੇਢ ਘੰਟਾ ਜੱਦੋ ਜਹਿਦ ਚੱਲਣ ਤੋਂ ਬਾਅਦ, ਦੋ ਘੰਟੇ ਬਾਅਦ ਫਿਰ ਦੁਬਾਰਾ ਅਸੀਂ ਉਸੇ ਪੰਡਾਲ ਦੇ ਵਿੱਚ ਗਏ, ਫਿਰ ਮੀਟਿੰਗ ਕਰਕੇ ਆਏ, ਜਿਸ ਕਰਕੇ ਮੈਨੂੰ ਇੱਥੇ ਲੇਟ ਪਹੁੰਚਣਾ ਪਿਆ।
ਧਾਰਮਿਕ ਸਥਾਨ ਸਾਰਿਆਂ ਦੇ ਸਾਂਝੇ ਹੁੰਦੇ ਨੇ ਜੀ, ਤੇ ਉਹ ਇਹਨਾਂ ਜਿਹੜੀ ਉਹ ਯੂਜ਼ ਕਰਦੇ ਨੇ ਵਿਰੋਧ ਦੇ ਲਈ, ਬਾਈਕਾਟ ਦੇ ਲਈ, ਕੋਈ ਕੰਪਲੇਂਟ ਵਗੈਰਾ ਕਰੋਗੇ ਜੀ?
ਮੈਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਉਹਦੀ ਵੀਡੀਓ ਬਣੀ ਵੀ ਹੈ ਬੋਲਦੇ ਦੀ, ਅਨਾਊਂਸਮੈਂਟ ਕਰ ਦੀ, ਉਹ ਅਸੀਂ ਵਾਇਰਲ ਕਰ ਦਈਏ ਔਰ ਜਿਹਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਪਣਾ ਜੋ ਵੀ ਫੈਸਲਾ ਲੈਣਾ ਉਹ ਲੈਣਾ। ਇਹਦੇ ਨਾਲ ਇਹ ਸਰੇਆਮ ਦਿਖ ਰਿਹਾ ਵੀ ਦਲਿਤਾਂ ਦਾ ਬਾਈਕਾਟ ਹੈ, ਨਾ ਕਿ ਬੀਜੇਪੀ ਦਾ ਬਾਈਕਾਟ। ਬੀਜੇਪੀ ਦਾ ਜਦ ਲੋੜ ਹੁੰਦੀ ਹੈ ਜਾ ਕੇ ਮੱਥਾ ਵੀ ਟੇਕਦੇ ਆ ਮੋਦੀ ਨੂੰ, ਸਾਰਾ ਕੁਝ ਕਰਦੇ ਆ। ਜਦੋਂ ਬਾਲ ਦੀ ਦੀ ਗਲਤੀ ਜਦ ਤਾਂ ਨਾਲ ਖੜੇ ਤੇ, ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘੇ ਦੀ ਗਲਤੀ ਨਾਲ ਖੜੇ ਤੇ, ਜਦੋਂ ਦਰਬਾਰ ਸਾਹਿਬ ਚ ਲੰਗਰ ਕਮੇਟੀ ਦੀ ਜੀਐਸਟੀ ਦੀ ਗਲਤੀ ਜਦ ਨਾਲ ਖੜੇ ਤੇ, ਜਦੋਂ ਸਾਡੀ ਵੋਟਾਂ ਦੀ ਗੱਲ ਆਈ ਤਾਂ ਸਾਡੇ ਵਿਰੋਧਤਾ ਕਰਦੇ ਆ। ਤੇ ਕਿਸਾਨ ਦਿਹਾੜੀਦਾਰ ਕਿਸਾਨ ਹੈ, ਆਪ ਤੇ ਕਾਂਗਰਸ ਦੇ ਕਿਰਾਏਦਾਰ ਕਿਸਾਨ ਹੈ।
ਠੀਕ ਹੈ।
ਗੇਜਾ ਰਾਮ ਵਾਲਮੀਕੀ ਜੀ, ਤੁਹਾਡਾ ਅਸੀਂ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਇਹ ਬੁਲਾ ਮੁੰਡੇ।
ਤੁਸੀਂ ਅੱਜ ਦੀ ਰੈਲੀ ਦੀ ਸਫਲਤਾ ਬਾਰੇ ਕੀ ਸਾਡੇ ਨਾਲ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ, ਇਹ ਰੈਲੀ ਜਿਹੜੀ ਹੋਈ ਹੈ, ਬਹੁਤ ਵਿਸ਼ਾਲ ਰੈਲੀ ਹੋਈ ਹੈ। ਜਿਹੜੇ ਉੱਕਾ ਦੁੱਕਾ ਕਿਸਾਨ ਇਕੱਠੇ ਹੋ ਕੇ ਸਾਡੀ ਵਿਰੋਧਤਾ ਕਰ ਰਹੇ ਆ, ਉਹ ਸਾਡੀ ਵਿਰੋਧਤਾ ਨਹੀਂ ਕਰ ਰਹੇ, ਉਹ ਤਾਂ ਸਾਡਾ ਪ੍ਰਚਾਰ ਕਰ ਰਹੇ ਆ। ਉਹ ਪ੍ਰਚਾਰ ਕਰਨ ਦੇ ਉਹਨਾਂ ਦੀ ਡਿਊਟੀ ਸਰਕਾਰ ਨੇ ਜਿਹੜੇ ਵਿਰੋਧੀ ਹੈ ਨਾ, ਉਹਨਾਂ ਨੇ ਲਾਈ ਵੀ ਹੈ। ਉਹ ਵਿਰੋਧੀ ਜਿਹੜੇ ਸਾਡੀ ਪ੍ਰਚਾਰ ਕਰ ਰਹੇ ਆ, ਉਹ ਆਪਣੇ ਸਿਰ 'ਚ ਆਪਣੇ ਆਪ ਹੀ ਆਪਣਾ ਕ੍ਰਾਈਮ ਕਰਕੇ ਸਿਰ 'ਚ ਰੱਖ ਰਹੇ।
ਉਹ ਕਹਿੰਦੇ ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ ਜੀ। ਉਹ ਕਹਿੰਦੇ ਵੀ ਸਾਡੇ ਜਿਹੜੇ ਕਿਸਾਨ ਨੇ ਜੀ ਬਹੁਤ ਸਾਰੇ, ਉਹ ਪੁਲਿਸ ਨੇ ਘਰੋਂ ਰਾਉਂਡ ਅਪ ਕਰ ਲਈ ਸਵੇਰੇ।
ਨਾ ਕੋਈ ਰਾਉਂਡ ਅਪ ਕਰਿਆ, ਨਾ ਕਿਸੇ ਦੀ ਲੋੜ ਹੈ। ਤੇ ਆਪਣੇ ਆਪ ਹੀ ਮੀਆਂ ਮਿੱਠੂ ਬਣ ਕੇ ਕਹਿੰਦੇ ਮੈਂ ਜੀ, ਮੈਂ ਜੀ, ਉਹ ਮੈਂ ਜੀ ਮੈਂ ਜੀ ਕਰਨ ਵਾਲੀ ਜਿਹੜੀ ਆਪਸ ਦੇ ਵਿੱਚ ਗੱਲ ਹੈ, ਉਹ ਆਪਣੇ ਆਪ ਨੂੰ ਚਮਚਾਗਿਰੀ ਕਰ ਰਹੇ ਆ ਆਮ ਆਦਮੀ ਸਰਕਾਰ ਦੀ ਤੇ ਕਾਂਗਰਸ ਦੇ ਪਿੱਠੂ ਹੈ।
ਤੇ ਨਾ ਉਹ ਕਹਿੰਦੇ ਵੀ ਅਸੀਂ ਇੱਥੇ ਬਾਹਰ ਹੁਣ ਰੌਲਾ ਪਾ ਰਹੇ ਹਾਂ, ਨਾ ਤਾਂ ਸਾਨੂੰ ਕੇਂਦਰੀ ਮੰਤਰੀ ਵੱਲੋਂ ਟਾਈਮ ਮਿਲ ਰਿਹਾ, ਨਾ ਕਿਸੇ ਹੋਰ ਆਗੂ ਵੱਲੋਂ ਸਾਨੂੰ ਸਮਾਂ ਮਿਲ ਰਿਹਾ। ਡੀਐਸਪੀ ਸਾਹਿਬ ਨੂੰ ਉਹਨਾਂ ਨੇ ਸਪੈਸ਼ਲ ਰਿਕੁਐਸਟ ਕੀਤੀ।
ਕੱਲ੍ਹ ਨਾ ਸਾਨੂੰ ਰਿਕੁਐਸਟਾਂ ਕਰੀਆਂ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ, ਇਹਨਾਂ ਨੇ ਅਨਾਊਂਸਮੈਂਟਾਂ ਕਰੀਆਂ। ਕਿਆ ਗੁਰਦੁਆਰਾ ਉਹਨਾਂ ਦੇ ਪਿਓ ਦਾ, ਜਿਹੜੀ ਉੱਥੇ ਅਨਾਊਂਸਮੈਂਟਾਂ ਕਰਦੇ? ਸਾਡੇ ਕੋਲ ਹੈ, ਸ੍ਰੀ ਸਾਹਿਬ ਦਿਖਾਉਂਦੇ ਆ। ਤੇ ਮਹਾਰਾਜ ਨੇ ਕਿਹਾ ਵੀ ਕਿਸੇ ਗਰੀਬ ਦੇ ਉੱਤੇ ਤੁਸੀਂ ਜਾ ਕੇ ਜਿਹੜੇ ਤੁਹਾਨੂੰ ਸ਼ਾਸਤਰ ਅਪਣਾਏ ਹੋਏ ਆ ਸ੍ਰੀ ਸਾਹਿਬ, ਉਹ ਕੱਢ ਕੱਢ ਕੇ ਕੋਈ ਨੂੰ ਮਾਰ ਦੇਂਗੇ, ਸਾਡੀ ਜਾਤ ਦੇ ਖਿਲਾਫ ਬੋਲਦੇ ਆ। ਇਹਨਾਂ ਠੇਕਾ ਲੈ ਲਿਆ। ਅਸੀਂ ਐਸਸੀ ਐਸਟੀ ਦੇ ਪਰਚਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਦਾਇਰੇ 'ਚ, ਜੋ ਸੰਵਿਧਾਨ ਕਹਿੰਦਾ ਉਸ ਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਵਾਂਗੇ।
ਪ੍ਰਧਾਨ ਜੀ, ਬੜਾ ਵੱਡਾ ਦੋਸ਼ ਹੈ ਜਿਹੜਾ ਤੁਸੀਂ ਲਾ ਰਹੇ ਹੋ। ਅ, ਸ੍ਰੀ ਸਾਹਿਬ ਕੱਢ ਕੇ ਦਿਖਾਉਣਾ ਇਹ ਬੜੀ ਵੱਡੀ ਗੱਲ ਹੈ ਜੀ। ਇਹ
ਮੈਂ ਵੀਡੀਓ ਦੇ ਰਿਹਾ, ਵੀਡੀਓ, ਮੈਂ ਝੂਠ ਨਹੀਂ ਬੋਲ ਰਿਹਾ।
ਕੋਈ
ਡੀਐਸਪੀ ਦੀ ਮੇਰੀ ਬੇਨਤੀ, ਬਸੀ ਪਠਾਣਾ ਡੀਐਸਪੀ ਐਸਐਚਓ ਦੀ ਹਾਜ਼ਰੀ ਚ ਉਹ ਮੇਰੇ ਪਰ ਐਂ ਕੱਢ ਕੇ ਕਰ ਰਿਹਾ, ਠੀਕ ਹੈ? ਐਂ ਕੱਢ ਕੇ ਸ਼ਾਸਤਰ ਦੇਣਾ, ਉਹਦਾ ਮਤਲਬ ਕੀ ਹੁੰਦਾ? ਇੱਕ ਸ਼ਾਸਤਰ ਮਰਿਆਦਾ ਇਹਨੂੰ ਅੰਦਰ ਰੱਖਣਾ ਹੁੰਦਾ, ਨਾ ਕਿ ਐਂ ਕੱਢ ਕੇ ਆ ਪਬਲਿਕ 'ਚ ਦਿਖਾਉਣਾ।
ਅ, ਭੁਲੇਖਾ ਵੀ ਤਾਂ ਲੱਗਿਆ ਹੋ ਸਕਦਾ ਹੈ ਕੈਂਡੀਡੇਟ ਸਾਹਿਬ।
ਨਹੀਂ ਨਹੀਂ, ਕੋਈ ਭੁਲੇਖਾ ਨਹੀਂ ਹੈਗਾ।
ਮੈਂ
ਨਹੀਂ ਸਰ, ਇਸ ਤਰ੍ਹਾਂ ਹੰਸਰਾਜ ਜੀ ਦੇ ਉੱਤੇ ਵੀ ਅਹ, ਇਹਨਾਂ ਨੇ ਵਾਰ ਕੀਤਾ ਉਹ ਵੀ ਕੀ ਭੁਲੇਖਾ ਆ?
ਮੈਂ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਹੈ, ਇੱਕ ਜਿਹੜਾ ਸ਼ਾਸਤਰ ਅੰਦਰ ਪਾਇਆ ਦਾ, ਜਿਹੜਾ ਕੱਢ ਕੇ ਐਂ ਕਹਿ ਦੇਣਾ ਜੀ ਇਹ ਆ ਰੁਮਾਲ ਬਾਹਰ ਕੱਢ ਲਿਆ, ਐਂ ਦਿਖਾਵਾਂ, ਇਹ ਭੁਲੇਖਾ ਹੈ। ਮੈਂ ਤੁਹਾਨੂੰ ਕਹਾ ਵੀ ਆਹ ਦੇਖ, ਇਹ ਕਿਆ ਭੁਲੇਖਾ?
ਤੇ ਬਾਕੀ ਚਲੋ ਐਂ ਤਾਂ ਅ, ਦੇਖੋ ਪ੍ਰਧਾਨ ਜੀ, ਅ, ਬੜੇ ਵੱਡੇ ਇਕੱਠ ਦੇ ਵਿੱਚ ਕੋਈ ਇੱਕ ਜਾਂ ਦੋ ਬੰਦੇ ਵਿੱਚ ਖਰਾਬੀ ਕਰਨ ਵਾਲੇ ਵੀ ਹੁੰਦੇ ਨੇ, ਜਿਵੇਂ ਹੁਣ ਆਪਾਂ ਵੀ ਤਾਂ ਰੈਲੀ ਇੰਨੀ ਵੱਡੀ ਕਰੀ ਹੈ ਉਹਦੇ ਵਿੱਚ।
ਉਹ ਮੇਰੇ ਗੱਡੀ ਦੇ ਪਿੱਛੇ ਉਹ ਮੁੰਡੇ, ਪਹਿਲਾਂ ਇੱਕ ਦਿਨ ਅਸੀਂ ਉੱਤੇ ਪਾਣੀ ਦਾ ਪ੍ਰੋਗਰਾਮ ਕਰਨ ਲੱਗੇ, ਸਾਡੀ ਗੱਡੀ ਦੇ ਉੱਤੇ ਰੋੜੇ ਮਾਰਦੇ ਆ, ਡੰਡੇ ਮਾਰ ਰਹੇ ਆ, ਫਿਰ ਉਹ ਸਾਡੇ ਧੱਕੇਸ਼ਾਹੀ ਕਰ ਰਹੇ ਆ। ਇੱਕ ਸਾਡੇ ਨਾ ਖਾੜ ਤੋਂ ਗੰਦਾ ਪਾਣੀ ਸੀਵਰ ਦਾ ਕੱਢ ਕੇ ਨਹਿਰ 'ਚ ਗਿਰਤਾ।
ਉਹ ਸਾਡੇ ਲక్ష్ਮਣਗੜ੍ਹ, ਜਲੰਧਰ, ਲੁੱਲੇ, ਬਰਵਾਲੀ, ਪਟੇੜੀ, ਉਹ ਜਿਹੜਾ ਇਲਾਕਾ ਉੱਥੇ ਮਹਾਂਮਾਰੀ ਫੈਲਣ ਦਾ ਡਰ ਹੈ। ਅਸੀਂ ਉੱਥੇ ਵੀਡੀਓ ਸ਼ੂਟ ਕਰਨ ਗਏ, ਉੱਥੇ ਆ ਕੇ ਸਾਡਾ ਧੱਕਾ ਕਰ ਰਹੇ। ਇਹ ਗਰੀਬਾਂ ਦੀ ਗੱਲ ਕਰਨੀ, ਗਰੀਬ ਲੋਕ ਜਿਹੜੇ ਮਰਨਗੇ ਉੱਥੇ।